ਸਰਕਾਰ ਦੇ ਕਹਿਣ ਮੁਤਾਬਕ ਡੱਲੇਵਾਲ ਸਾਹਿਬ ਦਾ ਮਰਨ ਵਰਤ ਹੈ ਉਹ ਖਤਮ ਹੋ ਗਿਆ, ਤੇ ਲੋਕਾਂ ਦੇ ਵਿੱਚ ਇਹ ਗੱਲ ਚੱਲ ਪਈ ਹੈ ਕਿ ਜੇਕਰ ਡੱਲੇਵਾਲ ਸਾਹਿਬ ਨੇ ਮਰਨ ਵਰਤ ਇੰਨਾ ਸੌਖਾ ਖਤਮ ਕਰਨਾ ਸੀ ਤਾਂ ਇਹਨਾਂ ਨੁਕਸਾਨ ਕਿਉਂ ਕਰਵਾਇਆ?
ਇਹ ਸੋਚ ਸਮਝ ਕੇ ਬੜਾ ਇਹਨਾਂ ਦੀ ਵਿਉਂਤਬੰਦੀ ਦੇ ਨਾਲ ਕੋਈ ਸਿਆਸੀ ਖੇਡ ਖੇਡੀ ਹੈ, ਤਾਂ ਇਹਨਾਂ ਨੇ ਦੇਖਿਆ ਹੋਣਾ ਕਿ ਸਾਡਾ ਸਿਆਸੀ ਫਾਇਦਾ ਕਿੰਨਾ ਕੁ ਹੈ। ਪਰ ਅੰਦੋਲਨ ਨੂੰ ਦਬਾ ਕੇ, ਜਨਤਕ ਲੋਕਾਂ ਦੀਆਂ ਲਹਿਰਾਂ ਨੂੰ ਦਬਾ ਕੇ ਫਾਇਦੇ ਨਹੀਂ ਹੁੰਦੇ ਹੁੰਦੇ, ਸਿਆਸੀ ਨੁਕਸਾਨ ਹੀ ਹੋਣਗੇ।
ਜਿਹੜੀ ਪੁਲਿਸ ਨੇ ਮਤਲਬ ਕਿਸਾਨਾਂ ਨੂੰ ਕੁੱਟਿਆ, ਤੰਬੂ ਪੱਟੇ, ਮੋਰਚਾ ਖੜਿਆ, ਉਸੇ ਪੁਲਿਸ ਤੋਂ ਡੱਲੇਵਾਲ ਸਾਹਿਬ ਪਾਣੀ ਪੀ ਰਹੇ ਨੇ।
ਜਿਹੜਾ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਗੋਡੇ ਨਾਲ ਆ ਕੇ ਪੁੱਤ ਕਹਿੰਦੇ ਹੁੰਦੇ ਸੀ, ਆ ਪੁੱਤ ਦਾ ਰੋਲ ਆ ਗਿਆ ਨਾ। ਉਹ ਡੱਲੇਵਾਲ ਦੀਆਂ ਜਿਹੜੀਆਂ ਗੱਲਾਂ ਕਹੀਆਂ ਉਹ ਬਾਹਰ ਨਹੀਂ ਆਈਆਂ। ਤਾਂ ਬਹੁਤ ਵੀ ਇੱਕ ਤਾਂ ਇੱਥੋਂ ਦੇ ਇੱਕ ਸ਼ਬਦ ਬੋਲਤੇ ਸੀ ਵੀ ਮਾਂ ਨੇ ਨਾਂ ਤਾਂ ਬਹੁਤ ਵਧੀਆ ਧਰਿਆ, ਪਰ ਮਾਂ ਨੇ ਨਾਂ ਬਹੁਤ ਵਧੀਆ ਧਰਿਆ ਸੀ, ਪਰ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੇਰੇ ਨਾਂ ਦਾ ਕੀ ਮੁੱਲ ਹੈ। ਇਹ ਤਾਂ ਐਡੇ ਐਡੇ ਸ਼ਬਦ ਬੋਲੇ ਆ।
ਮੋਰਚਾ ਚੁਕਾਇਆ ਗਿਆ, ਉਸ ਨੂੰ ਲੈ ਕੇ ਤੁਸੀਂ ਮੰਨਦੇ ਹੋ ਕਿ ਜਥੇਬੰਦੀਆਂ ਦੀ ਜਿਹੜੀ ਫੁੱਟ ਸੀਗੀ ਉਹ ਵੀ ਕਾਰਨ ਬਣੀ ਹੈ ਵੱਡਾ ਇਹਦਾ?
ਵੇਖੋ, ਇਹ ਤੇ ਤਾਂ ਸੋਚਣਾ ਬਣਦਾ, ਇਹ ਤਾਂ ਮੈਂ ਆਮ ਹੀ ਬੋਲਿਆ, ਲੋਕਾਂ 'ਚ ਬੋਲਿਆ।
ਅੱਜ ਐਸਕੇਐਮ ਵੱਲੋਂ ਅਠਾਈ ਤਰੀਕ ਦਾ ਜਿਹੜਾ ਸੀਗਾ ਡੀਸੀ ਦਫ਼ਤਰਾਂ ਦੇ ਬਾਹਰ, ਤੁਹਾਡੇ ਫੋਰਮ ਦੀਆਂ ਕਈ ਜਥੇਬੰਦੀਆਂ ਉੱਥੇ ਗਈਆਂ ਉਹਨਾਂ ਨੂੰ ਸਪੋਰਟ ਕਰਨ, ਤੁਹਾਡੀ ਜਥੇਬੰਦੀ ਕਿਉਂ ਨਹੀਂ ਗਈ, ਉਹਦਾ ਕੀ ਕਾਰਨ?
ਜੇ ਹੁਣ ਐਮਐਸਪੀ ਗਰੰਟੀ ਕਾਨੂੰਨ ਬਣਨ ਨਾਲ ਕਿਸੇ ਨੂੰ ਦਿੱਕਤ ਹੈ ਤਾਂ ਅਸੀਂ ਇਕੱਠੇ ਕਿਵੇਂ ਬੈਠਾਂਗੇ? ਕਰਜ਼ਾ ਖਤਮ ਕਰਨ ਤੇ ਦਿੱਕਤ ਹੈ ਤਾਂ ਅਸੀਂ ਇਕੱਠੇ ਕਿਵੇਂ ਬੈਠਾਂਗੇ? ਸਵਾਮੀਨਾਥਨ ਦੀ ਰਿਪੋਰਟ ਲੈਣ ਦੀ ਦਿੱਕਤ ਹੈ ਤਾਂ ਅਸੀਂ ਇਕੱਠੇ ਕਿੱਥੇ ਬੈਠਾਂਗੇ? ਇਹ ਸਾਨੂੰ ਮੀਟਿੰਗਾਂ 'ਚ ਪੜਚੋਲਣਾ ਪੈਣਾ ਕਿ ਅਸੀਂ ਤਾਂ ਇੱਥੋਂ ਤੱਕ ਸਹਿਮਤ ਹਾਂ, ਸਾਡਾ ਤਾਂ ਆਹ ਰਾਹ, ਜਿਹਨੇ ਇਲੈਕਸ਼ਨ ਲੜਨਾ ਲੜੇ।
ਮੁੱਖ ਮੰਤਰੀ ਦਾ ਇੱਕ ਬਿਆਨ ਵੀ ਜਿਹੜਾ ਚੱਲ ਰਿਹਾ, ਉਹ ਕਹਿੰਦੇ ਆ ਕਿ ਮੰਗਾਂ ਜਿਹੜੀਆਂ ਕੇਂਦਰ ਨਾਲ ਹੈ, ਸੜਕ ਪੰਜਾਬ ਦੀ ਰੋਕੀ ਹੈ, ਨੁਕਸਾਨ ਜਿਹੜਾ ਪੰਜਾਬ ਦਾ ਹੋ ਰਿਹਾ, ਨੌਜਵਾਨ ਨਸ਼ੇ ਵੱਲ ਜਾ ਰਹੇ ਆ, ਨੌਕਰੀਆਂ ਨਹੀਂ ਮਿਲ ਰਹੀਆਂ, ਮਤਲਬ ਪੰਜਾਬ ਦਾ ਨੁਕਸਾਨ ਕਰ ਰਹੇ ਸੀ ਪੰਜਾਬ ਦੇ ਕਿਸਾਨ।
ਅਸੀਂ ਤਾਂ ਗੱਲ ਹੀ ਕੇਂਦਰ ਨਾਲ ਕਰ ਰਹੇ ਸੀ ਵੀ ਹੁਣ ਤੂੰ ਕਿਉਂ ਲੱਤ ਉਡਾਈ ਆ ਕੇ, ਹੁਣ ਤਾਂ ਤੂੰ ਆ ਕੇ ਘਰ ਢਾਏ ਨੇ ਨਾ। ਕੇਂਦਰ ਵਾਲੇ ਜੇ ਗ੍ਰਿਫਤਾਰ ਕਰਦੇ ਸਾਨੂੰ ਚੰਡੀਗੜ੍ਹ 'ਚ ਕਰਨਾ ਸੀ, ਉਹਨਾਂ ਨੇ ਚੰਡੀਗੜ੍ਹ ਜਾ ਕੇ ਜਦੋਂ ਪੰਜਾਬ 'ਚ ਆਏ ਆ ਤਾਂ ਪੰਜਾਬ ਵਾਲਿਆਂ ਨੇ ਹੱਥ ਪਾਇਆ ਨਾ।
ਬਿਆਨ ਜਿਹੜਾ ਡੀਆਈਜੀ ਮਨਦੀਪ ਸਿੱਧੂ ਦਾ ਬਿਆਨ ਹੈ, ਉਹ ਕਹਿ ਰਹੇ ਆ ਕਿ ਜਿਹੜਾ ਮੋਰਚਾ ਚੁਕਾਤਾ ਇਸ ਤੋਂ ਬਾਅਦ ਨਾ ਲਾਇਓ ਵੀ ਅਸੀਂ ਰਿਟਾਇਰ ਨਹੀਂ ਹੋਣ ਲੱਗੇ। ਉਹ ਕਹਿ ਰਹੇ ਕਿ ਅਸੀਂ ਅਫਸਰ ਇੱਥੇ ਹੀ ਆ, ਜੇ ਦੁਬਾਰਾ ਆਉਂਗੇ ਅਸੀਂ ਦੁਬਾਰਾ ਚੁਕਾ ਦਿਆਂਗੇ, ਰਿਟਾਇਰ ਨਹੀਂ ਹੋਣ ਲੱਗੇ।
ਠੀਕ ਹੈ, ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਹਾਂ। ਇਹ ਤਾਂ ਲੋਕਾਂ ਦੇ, ਅਸੀਂ ਤਾਂ ਲੋਕਾਂ ਦੇ ਤਾਕਤ ਨਾਲ ਲੜਾਈ ਲੜਨੀ ਹੈ, ਤੁਸੀਂ ਤਨਖਾਹ ਲੈ ਕੇ ਲੜਨੀ ਹੈ। ਲੋਕ ਜਿੱਤਣਗੇ ਹਰ ਵਾਰ। ਪਰ ਜਿਹੜਾ ਭਗਵੰਤ ਮਾਨ ਦਾ ਹੰਕਾਰ ਹੰਕਾਰ ਜਿਹੜਾ ਵਧਿਆ, ਉਹਦੇ ਲਈ ਲਾਜ਼ਮੀ ਜਿਹੜੀ ਲੜਾਈ ਅੱਗੇ ਨਾਲੋਂ ਤੇਜ਼ ਕਰਾਂਗੇ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਉੱਨੀ ਤਰੀਕ ਨੂੰ ਖਨੌਰੀ ਅਤੇ ਸ਼ੰਭੂ ਜਿਹੜਾ ਮੋਰਚਾ ਆ ਉਹ ਸਰਕਾਰ ਤੇ ਪੁਲਿਸ ਵੱਲੋਂ ਪਟਾਇਆ ਗਿਆ। ਜਿਹੜੇ ਕਿਸਾਨ ਆਗੂ ਸੀ ਤੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੇ ਕਿ ਅੱਜ ਰਿਹਾ ਹੋ ਕੇ ਆਏ, ਉਹਨਾਂ ਦੇ ਵਿੱਚ ਨੇ ਜਿਹੜੇ ਮੋਰਚੇ ਦੇ ਮੁੱਖ ਆਗੂ ਕਾਕਾ ਸਿੰਘ ਕੋਟੜਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪੂਰੀ ਸ਼ੁਰੂ ਤੋਂ ਲੈ ਕੇ ਆਖਰ ਤੱਕ ਕੀ ਕੁਝ ਵਾਪਰਿਆ ਤੇ ਅੱਗੇ ਦੀ ਕੀ ਰਣਨੀਤੀ ਹੋਵੇਗੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ? ਰਿਹਾ ਹੋ ਕੇ ਆਏ ਹੋ, ਸਭ ਤੋਂ ਪਹਿਲੇ ਸ਼ਬਦ ਕੀ ਨੇ?
ਵੇਖੋ, ਜਿਹੜਾ ਲੋਕਾਂ ਦੇ ਵਿੱਚ ਮਨੋਬਲ ਕਾਇਮ ਹੈ, ਸਰਕਾਰ ਦੀ ਦਹਿਸ਼ਤ ਨਹੀਂ ਮੰਨੀ ਇਹ ਪਹਿਲੀ ਵਾਰ ਵੇਖਿਆ ਨਹੀਂ।
ਹੂੰ ਜੀ,
ਜਦੋਂ ਜੇਲ੍ਹਾਂ ਦੇ ਵਿੱਚ ਸੋਲਾਂ ਸੌ ਬੰਦਾ ਜਾਣਾ ਤਾਂ ਲਗਭਗ ਸੋਲਾਂ ਸੌ ਦੇ ਵਿੱਚੋਂ ਚਾਰ ਪੰਜ ਸੌ ਬੰਦੇ ਨੂੰ ਇਹ ਜ਼ਮਾਨਤਾਂ ਗੱਲ ਭੱਜਣਾ, ਇੱਕ ਵੀ ਬੰਦੇ ਨੇ ਜ਼ਮਾਨਤ ਨਾ ਕਰਾਉਣੀ, ਇਹ ਇੱਕ ਨਵੀਂ ਪਿੜਤ ਸਾਨੂੰ ਜੇਲ੍ਹਾਂ 'ਚ ਮਿਲੀ ਹੈ।
ਜੀ,
ਦੂਜੀ, ਵੱਡੇ ਪੱਧਰ ਤੇ ਕੋਈ ਨਸ਼ੇ ਵਾਲਾ ਬੰਦਾ ਨਹੀਂ ਗਿਆ।
ਜੀ,
ਜੇਲ੍ਹ ਦੇ ਵਿੱਚ ਸਮਾਂ ਦੂਜਿਆਂ ਨਾਲ ਮੀਟਿੰਗਾਂ ਕਰਕੇ ਆਏ ਨੇ ਵੀ ਯਾਰ ਲੜਾਈ ਸਰਕਾਰ ਨਾਲ ਲੜੋ, ਤੁਸੀਂ ਨੌਜਵਾਨੋ, ਜਿਹੜੀ ਇੱਧਰ ਜ਼ਿੰਦਗੀ ਲਾਈ ਹੈ ਇਹ ਸਰਕਾਰ ਨਾਲ ਲੜਨ ਤੇ ਲਾਓ। ਇਹ ਗੱਲ ਨਵੀਂ ਮਿਲੀ ਹੈ ਕਿ ਕੋਈ ਨਸ਼ੇ ਵਾਲਾ ਬੰਦਾ ਨਹੀਂ ਮਿਲਿਆ। ਤਾਂ ਜਿੰਨੀ ਜੇਲ੍ਹਾਂ ਦੇ ਵਿੱਚ ਜਿਹੜੇ ਭਾਵੇਂ ਦਿਨ ਥੋੜ੍ਹੇ ਲੱਗੇ, ਸਾਡੇ ਦਸ ਦਿਨ ਲੱਗੇ, ਪਰ ਜਿੰਨਾ ਦਿਨ ਰਹੇ ਕੁਛ ਸੁਧਾਰ ਕਰਕੇ ਕੈਦੀਆਂ ਲਈ, ਜਿਹੜਿਆਂ ਨੂੰ ਕੱਲਾ ਪਾਣੀ ਪਿਆਇਆ ਜਾਂਦਾ ਸੀਗਾ, ਉਹਨਾਂ ਨੂੰ ਵੀ ਕੁਛ ਮੀਟਿੰਗਾਂ ਕਰਕੇ ਉਹਨਾਂ ਨੂੰ ਨਾਲ ਤੋਰ ਕੇ ਦਿਖਾਇਆ, ਯਾਰ ਘੱਟੋ ਘੱਟ ਕੈਦੀ ਆ, ਉਹ ਸਜ਼ਾ ਦੇਣੀ ਵੱਖਰੀ ਆ, ਪਰ ਇਹਨਾਂ ਦੇ ਖਾਣੇ ਦਾ ਸੁਧਾਰ ਕਰ ਲਓ, ਇਹਨੇ ਚਾਹ ਨਹੀਂ ਪੀ ਸਕਦੇ, ਉਹ ਸੁਧਾਰ ਕਰਕੇ ਆਏ ਆ। ਇਹ ਗੱਲਾਂ ਤਾਂ ਮਿਲੀਆਂ ਨੇ ਦਸਾਂ ਦਿਨਾਂ ਦੇ ਵਿੱਚ। ਪਰ ਜਿਹੜਾ ਭਗਵੰਤ ਮਾਨ ਦਾ ਹੰਕਾਰ ਹੰਕਾਰ ਜਿਹੜਾ ਵਧਿਆ, ਉਹਦੇ ਲਈ ਲਾਜ਼ਮੀ ਜਿਹੜੀ ਲੜਾਈ ਅੱਗੇ ਨਾਲੋਂ ਤੇਜ਼ ਕਰਾਂਗੇ। ਤਾਂ
ਅੱਛਾ, ਆਪਾਂ ਆਪਾਂ ਗੱਲਬਾਤ ਸ਼ੁਰੂਆਤ ਤੋਂ ਕਰਦੇ ਹਾਂ ਕਿ ਜਿਵੇਂ ਮੀਟਿੰਗ ਤੇ ਬੁਲਾਇਆ ਗਿਆ, ਉਸ ਤੋਂ ਬਾਅਦ ਮੋਰਚਾ ਚੱਕਿਆ ਗਿਆ, ਉਹਦੇ ਬਾਰੇ ਕੀ ਕਹਿਣਾ? ਮਤਲਬ ਇੱਕ ਪਾਸੇ ਮੀਟਿੰਗ, ਦੂਸਰੇ ਪਾਸੇ ਇੱਕ ਦਿਨ ਪਹਿਲਾਂ ਮੁੱਖ ਮੰਤਰੀ ਦਾ ਬਿਆਨ ਆਉਂਦਾ ਕਿ ਅੱਜ ਅਸੀਂ ਕੰਮ ਕਰ ਦੇਣਾ, ਮਤਲਬ ਕਹਿ ਕੇ ਸਾਰਾ ਕੁਝ ਕੀਤਾ ਇਦਾਂ।
ਵੇਖੋ, ਇਹਦੇ ਬਾਰੇ ਮੈਨੂੰ ਲੱਗਦਾ ਅੱਗੋਂ ਨੂੰ ਸੌ ਵਾਰੀ ਸੋਚਣਾ ਹੁਣ ਪੈਣਾ। ਇੱਕ ਤਾਂ ਜਦੋਂ ਲੜਾਈ ਲੜ ਕੇ ਮੀਟਿੰਗ ਆਉਂਦੀ ਆ, ਮੀਟਿੰਗ ਦੇ ਵਿੱਚੋਂ ਇਹ ਵਿਸ਼ਵਾਸ ਹੀ ਨਾ ਰਿਹਾ ਵੀ ਸਾਨੂੰ ਵਾਪਸ ਆਉਣ ਦੇ ਦੇਣਗੇ, ਇੱਕ ਚੱਕ ਦੇਣਗੇ, ਇੱਕ ਮੋਰਚਾ ਉਹਨਾਂ ਨੂੰ ਖੰਡਿਆ ਦੇਣਗੇ। ਇਹ ਤਾਂ ਬੜਾ ਸਵਾਲ ਆਪ ਹੀ ਸਰਕਾਰ ਨੇ ਖੜਾ ਕਰਤਾ। ਇੱਕ ਪਾਸੇ ਤਾਂ ਸਰਕਾਰ ਸਾਡੇ ਤੇ ਸਰਕਾ ਸਵਾਲ ਕਰਦੀ ਹੈ ਕਿ ਆਖਿਰ ਕੋਈ ਵੀ ਗੱਲ ਹੈ ਟੇਬਲ ਤੇ ਮਿਲਣੀ ਹੈ, ਪਰ ਟੇਬਲ ਤੇ ਜਾਂਦਿਆਂ ਨੂੰ ਤੁਸੀਂ ਆਉਂਦਿਆਂ ਨੂੰ ਚੱਕ ਲੈਣਾ। ਇਹ ਤਾਂ ਮੈਨੂੰ ਲੱਗਦਾ ਵੀ ਲੋਕਤੰਤਰ ਦਾ ਜਿਹੜਾ ਅਭਿਆਸ ਪਾਇਆ ਜਾ ਰਿਹਾ ਵੀ ਅਸੀਂ ਤਾਂ ਲੋਕਤੰਤਰ, ਆਪਣਾ ਭਾਰਤ ਪੂਰਾ ਦੇਸ਼ ਹੈ, ਤੋਂ ਸਾਰੇ ਸਾਹਮਣੇ ਆ ਗਿਆ ਵੀ ਲੋਕਤੰਤਰ ਕਿਹੋ ਜਿਹਾ ਇੱਥੇ ਤੁਸੀਂ ਬੋਲਣੋਂ ਬੰਦ ਕਰ ਰਹੇ ਹੋ। ਜਿਹੇ ਜਿਹਾ ਹਾਲਾਤ ਮੇਰੇ ਨਾਲ ਕੀਤਾ ਇਹਨਾਂ ਨੇ, ਘੱਟੋ ਘੱਟ ਪੱਚੀ ਤੀਹ ਜਣੇ ਲਾ ਕੇ, ਡੀਐਸਪੀ ਰੈਂਕ ਦੇ, ਐਸਐਚਓ ਰੈਂਕ ਦੇ ਲਾ ਕੇ ਗ੍ਰਿਫਤਾਰ ਅੱਗੇ ਵੀ ਕਰਦੇ ਸੀ, ਨਾਅਰੇ ਮਾਰਦੇ ਗਏ। ਆ ਮੂੰਹ ਬੰਦ ਕਰਨ ਵਾਲੀ ਪਤਾ ਨਹੀਂ ਕਿੱਥੋਂ ਸਕੀਮ ਲਿਆਏ ਵੀ ਇਹਨਾਂ ਦਾ ਮੂੰਹ ਬੰਦ ਕਰ ਦਿਓ, ਬੋਲ ਵੀ ਨਾ ਸਕਣ। ਤਾਂ ਇਹਨਾਂ ਦੇ ਦਬਾ ਦਬ ਜਿਹੜੇ ਮੋਬਾਈਲ ਕੱਢ ਲਓ ਕਿ ਕੋਈ ਹੋਰ ਵੀ ਸਾਥੀ ਨਾ ਕਰ ਦੇਣ। ਤਾਂ ਜਿਹੜੀਆਂ ਜਿਉਂ-ਜਿਉਂ ਅਸੀਂ ਲੜਾਈ ਨੂੰ ਅੱਗੇ ਵਧ ਰਹੇ ਹਾਂ, ਉਹੋ ਜਿਹੀਆਂ ਇਹਨਾਂ ਦੀਆਂ ਵਿਉਂਤਬੰਦੀਆਂ ਵੀ ਵੱਧ ਰਹੀਆਂ ਵੀ ਇਹਨਾਂ ਨੂੰ ਬੋਲਣ ਵੀ ਨਾ ਦੇਈਏ, ਪਤਾ ਵੀ ਨਾ ਲੱਗਣ ਦੇਈਏ। ਤਾਂ ਉਹ ਹਾਲਾਤਾਂ ਦੇ ਮੈਂ ਤਾਂ ਕਹਿੰਦਾ ਵੀ ਬਹੁਤ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਐਂ ਮੀਟਿੰਗ ਲਈ ਬੁਲਾ ਲੈਣਾ, ਮੀਟਿੰਗ ਦੇ ਵਿੱਚੋਂ ਆ ਕੇ ਜੇਲ੍ਹਾਂ 'ਚ ਲਿਜਾ ਦੇਣਾ, ਮੰਨਣਾ ਵੀ ਨਾ। ਵੇਖੋ, ਕੁੱਟ ਵੀ ਲੈਣਾ, ਗ੍ਰਿਫਤਾਰੀ ਵੀ ਕਰ ਲੈਣੀ, ਫਿਰ ਮੰਨਣਾ ਵੀ ਨਾ ਵੀ ਅਸੀਂ ਨਹੀਂ ਕੀਤਾ। ਤਾਂ ਇਹ ਤਾਂ ਹੁਣ ਘੱਟੋ ਘੱਟ ਇਸ ਲੋਕਾਂ ਨੂੰ ਇਸ ਇਸ਼ੂ ਤੇ ਚਰਚਾ ਕਰਨੀ।
ਮੁੱਖ ਮੰਤਰੀ ਦਾ ਇੱਕ ਬਿਆਨ ਵੀ ਜਿਹੜਾ ਚੱਲ ਰਿਹਾ, ਉਹ ਕਹਿੰਦੇ ਆ ਕਿ ਮੰਗਾਂ ਜਿਹੜੀਆਂ ਕੇਂਦਰ ਨਾਲ ਹੈ, ਸੜਕ ਪੰਜਾਬ ਦੀ ਰੋਕੀ ਹੈ, ਨੁਕਸਾਨ ਜਿਹੜਾ ਪੰਜਾਬ ਦਾ ਹੋ ਰਿਹਾ, ਨੌਜਵਾਨ ਨਸ਼ੇ ਵੱਲ ਜਾ ਰਹੇ ਆ, ਨੌਕਰੀਆਂ ਨਹੀਂ ਮਿਲ ਰਹੀਆਂ, ਮਤਲਬ ਪੰਜਾਬ ਦਾ ਨੁਕਸਾਨ ਕਰ ਰਹੇ ਸੀ ਪੰਜਾਬ ਦੇ ਕਿਸਾਨ।
ਵੇਖੋ, ਜਿਹੜੇ ਸਾਡੇ ਸਾਥੀ ਹੈ ਪੰਜ ਮਾਰਚ ਨੂੰ ਜਾ ਰਹੇ ਸੀ, ਉਹਨਾਂ ਨੂੰ ਤਾਂ ਕਹਿੰਦਾ ਜੀ ਮੇਰੇ ਨਾਲ ਐਵੇਂ ਬਿਨਾਂ ਵਜ੍ਹਾ ਕਰਦੇ ਆ, ਗੱਲਾਂ ਕੇਂਦਰ ਨਾਲ ਸੀ।
ਵੀ ਮੈਂ ਤਾਂ ਮੇਰੇ ਨਾਲ ਐਵੇਂ ਢਾਈ ਘੰਟੇ ਲਾਈ ਗਏ, ਉਹਨਾਂ ਵੀ ਉਹੀ ਬਿਹਾਵ ਕੀਤਾ। ਅਸੀਂ ਤਾਂ ਗੱਲ ਹੀ ਕੇਂਦਰ ਨਾਲ ਕਰ ਰਹੇ ਸੀ। ਮੰਤਰੀ ਆਏ ਆ, ਇੱਕ ਤਾਂ ਮੰਤਰੀ ਨਾ ਨਾ ਹੁਣ ਇਕੱਲੇ ਮੰਤਰੀ ਪੰਜਾਬ ਵਾਲੇ ਹੁਣ, ਇਹ ਕਹਿ ਸਕਦਾ ਸੀਗਾ ਕਿ ਮੇਰੇ ਨਾਲ ਤਾਂ ਮਸਲਾ ਹੀ ਨਹੀਂ ਬਣਦਾ ਸੀ। ਰੌਲਾ ਹੁਣ ਤਾਂ ਸਾਡਾ ਮੰਤਰੀ ਕੇਂਦਰ ਨਾਲ ਸੀ ਵੀ ਹੁਣ ਤੂੰ ਕਿਉਂ ਲੱਤ ਡਾਈ ਆ ਕੇ, ਹੁਣ ਤਾਂ ਤੂੰ ਆ ਕੇ ਘਰ ਢਾਏ ਨੇ ਨਾ। ਕੇਂਦਰ ਵਾਲੇ ਜੇ ਗ੍ਰਿਫਤਾਰ ਕਰਦੇ ਸਾਨੂੰ ਚੰਡੀਗੜ੍ਹ 'ਚ ਕਰਨਾ ਸੀ, ਉਹਨਾਂ ਨੇ ਚੰਡੀਗੜ੍ਹ ਜਾ ਕੇ ਜਦੋਂ ਪੰਜਾਬ 'ਚ ਆਏ ਆ ਤਾਂ ਪੰਜਾਬ ਵਾਲਿਆਂ ਨੇ ਹੱਥ ਪਾਇਆ ਨਾ।
ਜੀ।
ਤਾਂ ਇਹਦਾ ਮਤਲਬ ਕੋਈ ਵੱਡਾ ਸੌਦਾ ਸਿਆਸੀ ਤੌਰ ਤੇ ਇਹਨਾਂ ਦਾ ਹੋਇਆ, ਉਹ ਨੰਗਾ ਹੋ ਜਾਊਗਾ, ਲੋਕ ਕੱਢ ਲੈਣਗੇ ਪਿੱਠ ਤਾਂ।
ਇੱਕ ਇੱਕ ਬਿਆਨ ਜਿਹੜਾ ਡੀਆਈਜੀ ਮਨਦੀਪ ਸਿੱਧੂ ਦਾ ਬਿਆਨ ਹੈ, ਉਹ ਕਹਿ ਰਹੇ ਆ ਕਿ ਜਿਹੜਾ ਮੋਰਚਾ ਚੁਕਾਤਾ ਇਸ ਤੋਂ ਬਾਅਦ ਨਾ ਲਾਇਓ, ਵੀ ਅਸੀਂ ਰਿਟਾਇਰ ਨਹੀਂ ਹੋਣ ਲੱਗੇ। ਉਹ ਕਹਿ ਰਹੇ ਕਿ ਅਸੀਂ ਅਫਸਰ ਇੱਥੇ ਹੀ ਆ, ਜੇ ਦੁਬਾਰਾ ਆਉਂਗੇ ਅਸੀਂ ਦੁਬਾਰਾ ਚੁਕਾ ਦਿਆਂਗੇ, ਰਿਟਾਇਰ ਨਹੀਂ ਹੋਣ ਲੱਗੇ ਅਸੀਂ।
ਇਹ ਤਾਂ ਰਾਤ ਵੀ ਸਾਡੇ ਐਸਐਸਪੀ ਉੱਤੇ ਰੈਂਕ ਦੇ ਬੰਦੇ ਸੀਗੇ, ਰਾਤ ਵੀ ਕਿਹਾ ਸੀ ਭੁੱਲ ਜਾਓ ਜੀ ਅਸੀਂ ਮੋਰਚਾ ਲੱਗਣ ਦੇ ਦਿਆਂਗੇ।
ਹੂੰ ਜੀ
ਇਹ ਤਾਂ ਮਤਲਬ ਇਹਨਾਂ ਨੂੰ ਸਾਰਿਆਂ ਨੂੰ ਪੜ੍ਹਾਇਆ ਗਿਆ। ਮਨਦੀਪ ਸਿੱਧੂ ਬੋਲਿਆ ਤਾਂ ਕਿਸੇ ਪੜ੍ਹਾਈ 'ਚੋਂ ਬੋਲਿਆ ਨਾ ਬਈ ਮੋਰਚੇ ਮਾਰਚੇ ਭੁੱਲ ਜਾਓ, ਹੁਣ ਅਸੀਂ ਹੈਗੇ ਆ, ਜਿਉਂਦੇ ਆ।
ਜੀ
ਜਿਵੇਂ ਅਗਲਾ ਕਹਿੰਦਾ ਤੂੰ ਦੁਬਾਰੇ ਆਈ, ਇਹਦਾ ਮਤਲਬ ਤਾਂ ਵੀ ਤੁਸੀਂ ਵੇਖਿਓ ਠੀਕ ਹੈ, ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਹਾਂ। ਇਹ ਤਾਂ ਲੋਕਾਂ ਦੇ, ਅਸੀਂ ਤਾਂ ਲੋਕਾਂ ਦੇ ਤਾਕਤ ਨਾਲ ਲੜਾਈ ਲੜਨੀ ਹੈ, ਤੁਸੀਂ ਤਨਖਾਹ ਲੈ ਕੇ ਲੜਨੀ ਹੈ। ਲੋਕ ਜਿੱਤਣਗੇ ਹਰ ਵਾਰੀ। ਇਹ ਲੋਕਾਂ ਦਾ ਜਿਹੜੇ ਪਿੱਛੇ ਇਤਿਹਾਸ ਪਿਆ, ਤਾਂ ਕੋਈ ਇਹ ਕਹਿ ਸਕਦਾ ਸੀ ਕਿ ਸੌ ਸਾਲਾਂ ਤੋਂ ਅੰਗਰੇਜ਼ ਇੱਥੋਂ ਵਗ ਜਾਣਗੇ?
ਜੀ
ਲੋਕਾਂ ਨੇ ਅੰਗਰੇਜ਼ ਵੀ ਕੱਢਤੇ, ਕੋਈ ਗੱਲ ਨਹੀਂ। ਇਹ ਉਹਨਾਂ ਦੀ ਜਿਹੜਾ ਹੰਕਾਰ ਆ, ਉਹਨਾਂ ਦੀ ਜਿਹੜੀ ਤਾਕਤ ਹੈ ਉਹ ਬੋਲਦੀ ਹੋਊਗੀ, ਪਰ ਅਮਲ ਦੇ ਵਿੱਚ ਮੈਨੂੰ ਲੱਗਦਾ ਲੋਕ ਵਿੱਚ।
ਜੀ। ਅੱਛਾ, ਹੁਣ ਸਰਕਾਰ ਦੇ ਕਹਿਣ ਮੁਤਾਬਕ ਡੱਲੇਵਾਲ ਸਾਹਿਬ ਦਾ ਮਰਨ ਵਰਤ ਹੈ ਉਹ ਖਤਮ ਹੋ ਗਿਆ, ਤੇ ਲੋਕਾਂ ਦੇ ਵਿੱਚ ਇਹ ਗੱਲ ਚੱਲ ਪਈ ਹੈ ਕਿ ਜੇਕਰ ਡੱਲੇਵਾਲ ਸਾਹਿਬ ਨੇ ਮਰਨ ਵਰਤ ਇੰਨਾ ਸੌਖਾ ਖਤਮ ਕਰਨਾ ਸੀ ਤਾਂ ਇਹਨਾਂ ਨੁਕਸਾਨ ਕਿਉਂ ਕਰਵਾਇਆ? ਲੋਕਾਂ ਦੇ ਤੰਬੂ ਪਟਾਏ, ਸ਼ਹੀਦ ਕਰਵਾਏ, ਮਤਲਬ ਨੁਕਸਾਨ ਜੇ ਖਤਮ ਇੱਦਾਂ ਕਰਨਾ ਸੀ ਤਾਂ।
ਦੇਖੋ ਇਹੀ ਤਾਂ ਸਵਾਲ ਸੀ।
ਹੂੰ
ਫਿਰ ਆਹ ਜਿਹੜਾ ਸਾਲ ਭਰ ਉੱਥੇ ਬੈਠੇ ਆ, ਜਿਹਦੇ ਵਿੱਚੋਂ ਪੰਜਾਹ ਦੇ ਤਕਰੀਬਨ ਸਾਡੀਆਂ ਉੱਥੇ ਸ਼ਹੀਦੀਆਂ ਹੋ ਗਈਆਂ, ਸ਼ੁਭ ਕਰਨ ਵਰਗੇ ਗੋਲੀ ਨਾਲ ਸ਼ਹੀਦ ਹੋ ਗਏ ਆ।
ਜੀ
ਜੇ ਇਹ ਕੰਮ ਕਰਨਾ ਸੀ ਤਾਂ ਫਿਰ ਤੇਰਾਂ ਫਰਵਰੀ ਨੂੰ ਕਰ ਦਿੰਦੇ।
ਹੂੰ
ਇਹ ਸੋਚ ਸਮਝ ਕੇ ਬੜਾ ਇਹਨਾਂ ਦੀ ਵਿਉਂਤਬੰਦੀ ਦੇ ਨਾਲ ਕੋਈ ਸਿਆਸੀ ਖੇਡ ਖੇਡੀ ਆ, ਤਾਂ ਇਹਨਾਂ ਨੇ ਦੇਖਿਆ ਹੋਣਾ ਕਿ ਸਾਡਾ ਸਿਆਸੀ ਫਾਇਦਾ ਕਿੰਨਾ ਕੁ ਹੈ। ਪਰ ਅੰਦੋਲਨ ਨੂੰ ਦਬਾ ਕੇ, ਜਨਤਕ ਲੋਕਾਂ ਦੀਆਂ ਲਹਿਰਾਂ ਨੂੰ ਦਬਾ ਕੇ ਫਾਇਦੇ ਨਹੀਂ ਹੁੰਦੇ ਹੁੰਦੇ, ਸਿਆਸੀ ਨੁਕਸਾਨ ਹੀ ਹੋਣਗੇ।
ਹੂੰ ਮਰਨ ਵਰਤ ਜਿਹੜਾ ਉਹ ਖਤਮ ਕਰ ਦਿੱਤਾ ਗਿਆ ਕਿ ਨਹੀਂ?
ਨਹੀਂ, ਉਹਨਾਂ ਨੇ ਇਕੱਲਾ ਪਾਣੀ ਛੱਡਿਆ ਸੀਗਾ। ਪਾਣੀ ਇਸ ਕਰਕੇ ਛੱਡਿਆ ਸੀ ਕਿ ਜਿਹੜੀਆਂ ਸਾਡੇ ਆਗੂ ਆ ਉਹ ਜਿੰਨਾ ਚਿਰ ਰਿਹਾ ਨਹੀਂ ਹੁੰਦੇ।
ਜੀ।
ਅੱਜ ਅਸੀਂ ਸਾਰੇ ਰਿਹਾ ਹੋ ਕੇ ਉੱਥੇ ਗਏ ਆ, ਤਾਂ ਉਹਨਾਂ ਨੇ ਜਿਹੜਾ ਇਕੱਲਾ ਪਾਣੀ ਲੈਤਾ, ਮੈਡੀਕਲ ਐਡ ਜਿਹੜੀ ਚੱਲਦੀ ਸੀ ਉਹ ਲੈਤੀ ਆ, ਉਹ ਜਿਹੜਾ ਮਰਵਰਤ ਜਾਰੀ ਹੈ।
ਪਾਣੀ ਨੂੰ ਲੈ ਕੇ ਵੀ ਇੱਕ ਸਵਾਲ ਖੜਾ ਹੋ ਰਿਹਾ ਕਿ ਜਿਹੜੀ ਪੁਲਿਸ ਨੇ ਮਤਲਬ ਕਿਸਾਨਾਂ ਨੂੰ ਕੁੱਟਿਆ, ਤੰਬੂ ਪੱਟੇ, ਮੋਰਚਾ ਖੜਿਆ, ਉਸੇ ਪੁਲਿਸ ਤੋਂ ਡੱਲੇਵਾਲ ਸਾਹਿਬ ਪਾਣੀ ਪੀ ਰਹੇ ਨੇ ਜੀ ਕਹਿੰਦੇ।
ਵੇਖੋ ਇਹ ਹਾਲਾਤ ਸਾਨੂੰ ਵੀ ਲੱਗਿਆ, ਉਹਨਾਂ ਨਾਲ ਜਿੰਨੀ ਕੀਤੀ ਆ ਉਹ ਸਾਨੂੰ ਅੰਦਰ ਪਤਾ।
ਜੀ।
ਜਿਹੜਾ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਗੋਡੇ ਨਾਲ ਆ ਕੇ ਪੁੱਤ ਕਹਿੰਦੇ ਹੁੰਦੇ ਸੀ, ਆ ਪੁੱਤ ਦਾ ਰੋਲ ਆ ਗਿਆ ਨਾ।
ਹੂੰ
ਉਹ ਡੱਲੇਵਾਲ ਦੀਆਂ ਜਿਹੜੀਆਂ ਗੱਲਾਂ ਕਹੀਆਂ ਉਹ ਬਾਹਰ ਨਹੀਂ ਆਈਆਂ। ਤਾਂ ਬਹੁਤ ਵੀ ਇੱਕ ਤਾਂ ਇੱਥੋਂ ਤੇ ਇੱਕ ਸ਼ਬਦ ਬੋਲਤੇ ਸੀ ਵੀ ਮਾਂ ਨੇ ਨਾਂ ਤਾਂ ਬਹੁਤ ਵਧੀਆ ਧਰਿਆ,
ਠੀਕ ਹੈ।
ਪਰ ਮਾਂ ਨੇ ਨਾਂ ਬਹੁਤ ਵਾਰੀ ਧਰਿਆ ਸੀ, ਪਰ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੇਰੇ ਨਾਂ ਦਾ ਕੀ ਮੁੱਲ ਹੈ।
ਹੂੰ ਹੂੰ ਅੱਛਾ, ਜਿਹੜਾ ਮਤਲਬ ਮੋਰਚਾ ਚੁਕਾਇਆ ਗਿਆ ਉਸ ਨੂੰ ਲੈ ਕੇ ਤੁਸੀਂ ਮੰਨਦੇ ਹੋ ਕਿ ਜਥੇਬੰਦੀਆਂ ਦੀ ਜਿਹੜੀ ਫੁੱਟ ਸੀਗੀ ਉਹ ਵੀ ਕਾਰਨ ਬਣੀ ਹੈ ਵੱਡਾ ਇਹਦਾ?
ਇਹ ਤਾਂ ਐਡੇ ਐਡੇ ਸ਼ਬਦ ਬੋਲੇ ਆ। ਵੇਖੋ, ਇਹ 'ਤੇ ਤਾਂ ਸੋਚਣਾ ਬਣਦਾ। ਇਹ ਤਾਂ ਮੈਂ ਆਮ ਹੀ ਬੋਲਿਆ, ਲੋਕਾਂ 'ਚ ਬੋਲਿਆ ਕਿ ਜਿਹੜੀ ਦੁਸ਼ਮਣ ਹੈ ਉਹਨੂੰ ਕਦੇ ਕਮਜ਼ੋਰ ਨਾ ਸਮਝੋ। ਸਾਡੇ ਲੱਖ ਮੱਤ ਭੱਦ ਰਹਿਣ, ਇਹ ਅੰਦਰ ਖਾਤੇ ਮੀਟਿੰਗਾਂ 'ਚ ਵਿਚਾਰਨ ਵਾਲੇ ਹੁੰਦੇ, ਇਹ ਤੇ ਵਿਚਾਰਾਂਗੇ। ਪਰ ਜੇ ਫੁੱਟ ਦਾ ਫਾਇਦਾ ਤਾਂ ਪਹਿਲਾਂ ਦੇਖੋ ਛੇ ਮਹੀਨੇ ਕਹੀ ਗਈ ਹੈ ਵੀ ਇਹ ਤਾਂ ਜੀ ਫੁੱਟ ਕਿਹਦੇ ਕਿਹਦੇ ਨਾਲ ਗੱਲ ਕਰੀਏ, ਕਿਹੜੇ ਆਗੂ ਨਾਲ ਕਰੀਏ, ਕਿਹੜੇ ਮੋਰਚੇ ਨਾਲ ਗੱਲ ਕੀਤੀ ਹੈ। ਕੋਈ ਕਹਿੰਦਾ ਅਸੀਂ ਆਮ ਆਦਮੀ ਪਾਰਟੀ ਨੇ ਬਹਾਇਆ, ਹੁਣ ਆਮ ਆਦਮੀ ਪਾਰਟੀ ਨੇ ਬਹਾਤਾ। ਕੋਈ ਕਹਿੰਦਾ ਇਹਨਾਂ ਨੇ ਬਹਾਏ ਸੀ, ਇਹਨਾਂ ਨੇ ਠਾਤੇ। ਕੋਈ ਕਹਿੰਦਾ ਜੀ ਤਾਂ ਕਾਂਗਰਸ ਦੀ ਖੇਡ ਸੀ, ਪਿੱਛੇ ਹਟ ਗਈ, ਅੱਗੇ ਵੱਧ ਗਈ। ਇਹ ਸਾਰਾ ਕੁਝ ਚੱਲੂਗਾ।
ਅੱਜ ਦੀ ਆਪਾਂ ਗੱਲ ਕਰੀਏ, ਅੱਜ ਐਸਕੇਐਮ ਵੱਲੋਂ ਅਠਾਈ ਤਰੀਕ ਦਾ ਜਿਹੜਾ ਸੀਗਾ ਡੀਸੀ ਦਫ਼ਤਰਾਂ ਦੇ ਬਾਹਰ, ਤੁਹਾਡੇ ਫੋਰਮ ਦੀਆਂ ਕਈ ਜਥੇਬੰਦੀਆਂ ਉੱਥੇ ਗਈਆਂ ਉਹਨਾਂ ਨੂੰ ਸਪੋਰਟ ਕਰਨ, ਤੁਹਾਡੀ ਜਥੇਬੰਦੀ ਕਿਉਂ ਨਹੀਂ ਗਈ, ਉਹਦਾ ਕੀ ਕਾਰਨ?
ਇਹ ਸਾਡੇ ਤਾਂ ਸਾਰੇ ਆਗੂ ਹੈ ਹੀ ਨਹੀਂ ਸੀ ਕੋਈ। ਸਾਰੇ ਜ਼ਿਲ੍ਹੇ ਦੇ ਪ੍ਰਧਾਨ ਅੱਜ ਜਿਹੜੇ ਸਤਾਰਾਂ ਤਾਂ ਸਾਡੇ ਨਿਕਲੇ ਹੈਗੇ ਨਾਭੇ ਦੇ ਵਿੱਚੋਂ, ਅਠਾਈ ਨਿਕਲੇ ਨੇ ਸਾਡੇ ਰੋਪੜ ਦੇ ਵਿੱਚੋਂ, ਦੂਜੇ ਸਾਰਿਆਂ ਦੇ ਵਿੱਚੋਂ ਨਿਕਲੇ ਨੇ। ਅੱਜ ਜਿਹੜੀ ਅਸੀਂ ਤਿੰਨਾਂ ਮੋਰਵਾਂ ਨੂੰ ਸਪੋਰਟ ਕੀਤੀ ਹੈ ਦੀ ਅਠਾਈ ਵਾਲੀ ਸਾਡੇ ਵਿੱਚ ਹੈਗੇ ਸਪੋਰਟ, ਹਾਂ ਸਪੋਰਟ ਕੀਤੀ ਇਸ ਮੋਰਚੇ ਦੀ।
ਤੁਸੀਂ ਸਪੋਰਟ ਕੀਤੀ ਅੱਜ ਉਹਦੀ? ਅੱਛਾ, ਅੱਗੇ ਤੋਂ ਮਤਲਬ ਹੁਣ ਲੋਕਾਂ ਦੇ ਵਿੱਚ ਇਹੀ ਚਰਚਾ ਕਿ ਕੀ ਕਿਸਾਨ ਜਿਹੜੀਆਂ ਜਥੇਬੰਦੀਆਂ ਪਹਿਲਾਂ ਵਾਂਗੂ ਇਕੱਠੀਆਂ ਹੋਣਗੀਆਂ ਤਾਂ ਜੋ ਪੰਜਾਬ ਦਾ ਫਾਇਦਾ ਹੋ ਸਕੇ, ਨੁਕਸਾਨ ਨਾ ਹੋਵੇ ਹੋਰ ਕਿਸਾਨੀ ਦਾ?
ਵੇਖੋ ਹਾਲਾਤ ਇਹ ਨੇ। ਪਹਿਲੀ ਗੱਲ ਤਾਂ ਮੈਂ ਜਿਹੜਾ ਬੋਲਿਆ ਵੀ ਕਿਸਾਨ ਲੱਗਦਾ ਕਿਸਾਨ ਜਥੇਬੰਦੀ ਜੀ, ਉਹਨੂੰ ਕਿੱਤੇ ਦੀ ਪੜਚੋਲ ਕਰਕੇ ਇੱਕ ਨਿਖੇੜਾ ਕਰਦੇ ਕਿ ਆਹ ਮੰਗਾਂ ਤੇ ਅਸੀਂ ਲੜਾਂਗੇ। ਜੇ ਹੁਣ ਐਮਐਸਪੀ ਗਰੰਟੀ ਕਾਨੂੰਨ ਬਣਨ ਨਾਲ ਕਿਸੇ ਨੂੰ ਦਿੱਕਤ ਹੈ ਤਾਂ ਅਸੀਂ ਇਕੱਠੇ ਕਿਵੇਂ ਬੈਠਾਂਗੇ? ਕਰਜ਼ਾ ਖਤਮ ਕਰਨ ਤੇ ਦਿੱਕਤ ਹੈ ਤਾਂ ਅਸੀਂ ਇਕੱਠੇ ਕਿਵੇਂ ਬੈਠਾਂਗੇ? ਸਵਾਮੀਨਾਥਨ ਦੀ ਰਿਪੋਰਟ ਲੈਣ ਦੀ ਦਿੱਕਤ ਹੈ ਤਾਂ ਅਸੀਂ ਇਕੱਠੇ ਕਿੱਥੇ ਬੈਠਾਂਗੇ? ਇਹ ਸਾਨੂੰ ਮੀਟਿੰਗਾਂ 'ਚ ਪੜਚੋਲਣਾ ਪੈਣਾ ਕਿ ਅਸੀਂ ਤਾਂ ਇੱਥੋਂ ਤੱਕ ਸਹਿਮਤ ਹਾਂ, ਸਾਡਾ ਤਾਂ ਆਹ ਹੈ, ਜਿਹਨੇ ਇਲੈਕਸ਼ਨ ਲੜਨਾ ਲੜੇ, ਜਿਹਨੇ ਬਾਈਕਾਟ ਕਰਨਾ ਕਰੇ, ਪਰ ਕਿੱਤੇ ਨਾਲ ਜਦੋਂ ਕਿਸਾਨ ਹੁੰਦਾ ਤਾਂ ਕਿੱਤੇ ਤੇ ਵਿਚਾਰ ਕੇ ਇਹ ਲਾਜ਼ਮੀ ਵਿਚਾਰ ਕੇ ਲਿਆਵਾਂਗੇ। ਤਾਂ ਮੈਨੂੰ ਲੱਗਦਾ ਜਿਹੇ ਜਿਹੇ ਹਾਲਾਤ ਮੂਹਰੇ ਦਿਸ ਰਹੇ, ਕੋਈ ਗੱਲ ਨਹੀਂ, ਸਾਡੇ ਲੱਖ ਮਤਭੇਦ ਹੋਣ ਤਾਂ ਹਾਲਾਤਾਂ ਨੇ ਸਾਨੂੰ ਉੱਥੇ ਲੈ ਕੇ ਆਏ।
ਕਦੋਂ ਤੱਕ ਉਮੀਦ ਆ ਕਿ ਜਿਹੜੇ ਕਿਸਾਨ ਜਥੇਬੰਦੀ ਦੁਬਾਰਾ ਇਕੱਠੀਆਂ ਹੋਣਗੀਆਂ, ਫਿਰ ਉਸੇ ਤਰ੍ਹਾਂ ਮੋਰਚਾ ਵੱਡਾ ਬਣੂਗਾ?
ਇਹ ਤੋਂ ਸਮੇਂ-ਸਮੇਂ ਦੇ ਜਿਹੇ ਜਿਹੇ ਹਾਲਾਤ ਜਾਣਗੇ, ਅਸੀਂ ਹਜੇ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਵਾਂਗੇ। ਇਹਦੇ ਵਿੱਚ ਸਰਕਾਰ ਜਿਹੜਾ ਦਹਿਸ਼ਤ ਪਾਈ ਹੈ, ਜਿਹੜੇ ਭਾਰੂ ਪਈ ਹੈ, ਉਹਨਾਂ ਦਾ ਜਵਾਬ ਲੋਕਾਂ ਤੱਕ ਸੱਚ ਵਗ ਜੇ, ਲੋਕਾਂ ਤੱਕ ਸੱਚਾਈ ਵਗ ਜੇ, ਤਾਂ ਫਿਰ ਲੋਕ ਆਪ ਹੀ ਆਟੋਮੈਟਿਕ ਇਹਨਾਂ ਨੂੰ ਸਵਾਲ ਕਰਨ ਲੱਗ ਜੇ। ਹਜੇ ਸਮਾਂ ਲੱਗੂਗਾ ਸਾਨੂੰ ਦਸ ਪੰਦਰਾਂ ਦਿਨ ਜਿਹੜੇ ਇਸ ਸਥਿਤੀ 'ਚ।
ਅੱਛਾ, ਸਮਾਨ ਦਾ ਪਤਾ ਲੱਗਾ ਜਿਹੜਾ ਸਮਾਨ ਚੋਰੀ ਹੋਇਆ ਉੱਥੋਂ, ਮਤਲਬ ਵੱਡੀ ਪੱਧਰ ਤੇ ਪਹਿਲੀ ਵਾਰ ਹੋਇਆ ਕਹਿੰਦੇ ਕਿ ਮੋਰਚਾ ਜਦੋਂ ਦਿੱਲੀ ਤੋਂ ਵਾਪਸ ਆਇਆ ਸਹੀ ਸਲਾਮਤ ਸਾਰੇ ਘਰੇ ਪਹੁੰਚੇ, ਪਰ ਹੁਣ ਕਹਿੰਦੇ ਕਿ ਸਮਾਨ ਕੁਝ ਮਿਲ ਹੀ ਨਹੀਂ ਰਿਹਾ ਉੱਥੋਂ ਜੀ।
ਵੇਖੋ ਤਾਂ ਕਰਵਾਇਆ ਇਹਨਾਂ ਨੇ ਚੁਰਾਸੀ ਵਾਲਾ ਆਪਾਂ ਸੁਣਿਆ ਸੀ ਨਾ, ਚੰਡੀਗੜ੍ਹ ਦਿੱਲੀ ਦੇ ਵਿੱਚ ਵੀ ਸਾਡੇ ਤੇ ਕਤਲੇਆਮ ਹੋਇਆ। ਤਾਂ ਬੰਦਾ ਮਾਰਨਾ, ਬੰਦਾ ਗ੍ਰਿਫਤਾਰ ਕਰਨਾ, ਕੁੱਟਣਾ ਉਹ ਵੱਖਰੀ ਗੱਲ, ਇੱਕ ਸਮਾਨ ਦੀ ਭੰਨ ਤੋੜ ਕਰਨੀ, ਲੁਟਾਉਣਾ, ਫਿਰ ਇਹਨਾਂ ਨੇ ਫੋਰਸ ਨੂੰ ਲੈ ਕੇ ਆਉਣਾ ਵੀ ਲੁੱਟ ਲਓ ਯਾਰ, ਲਿਆਓ ਸਮਾਨ। ਉਹ ਸਾਡੇ ਕੋਲੇ ਹੈਗੇ ਵੀਡੀਓ ਜਵਾਕਾਂ ਬੰਦਿਆਂ ਕੋਲੇ, ਬਈ ਕਿਸੇ ਨੂੰ ਆਟਾ ਚਕਾਤਾ, ਕਿਸੇ ਨੂੰ ਐਲ ਸੀ ਡੀ ਚਕਾਤੀ, ਕਿਸੇ ਨੂੰ ਸਿਲੰਡਰ ਚਕਾਤੇ। ਉਹਨਾਂ ਦੀ ਤਾਂ ਬਿਆਨ ਇਹ ਵੀ ਆਇਆ ਵੀ ਸਾਡੇ ਕੋਲੇ ਚੁਤਾਲੀ ਸਿਲੰਡਰ ਹੈ, ਤਾਂ ਇੱਕ ਝੁੰਬੇ ਦੇ ਵਿੱਚ ਇੱਕ ਪਿੰਡ ਦੇ ਕੋਲੇ ਦੋ ਦੋ ਸਿਲੰਡਰ ਸੀਗੇ। ਉਹ ਸਾਰਾ ਰਿਪੋਰਟ ਅਸੀਂ ਹਜੇ ਮੇਰੇ ਕੋਲੇ ਉਹਨਾਂ ਨਹੀਂ ਆਇਆ ਬਾਹਰੋਂ, ਮੈਨੂੰ ਨਹੀਂ ਪਤਾ। ਅਸੀਂ ਉਹ ਕੱਲ੍ਹ ਨੂੰ ਸਾਰੇ ਇਸੇ ਕਰਕੇ ਪੰਜਾਬ ਦੀ ਵਧਵੀਂ ਮੀਟਿੰਗ ਸੱਦੀ ਹੈ, ਸਾਰੇ ਅੰਕੜੇ ਇਕੱਠੇ ਕਰਕੇ ਉਹਤੇ ਲਾ।
ਆਖਰੀ ਸਵਾਲ, ਡੱਲੇਵਾਲ ਸਾਹਿਬ ਦਾ ਕੀ ਜਿਹੜਾ ਸੰਦੇਸ਼ ਹੈ ਜਿਹੜਾ ਉੱਥੋਂ ਤੁਸੀਂ ਅੱਜ ਮਿਲ ਕੇ ਆਏ ਹੋ, ਜਾਂ ਹਾਲਾਤ ਕੀ ਨੇ ਉਹਨਾਂ ਦੇ ਤੇ ਸੰਦੇਸ਼ ਕੀ ਹੈ ਉਹਨਾਂ ਦਾ?
ਡੱਲੇਵਾਲ ਦਾ ਇਹੀ ਹੈ ਕਿ ਠੀਕ ਹੈ, ਸਰਕਾਰ ਨੇ ਹਮਲਾ ਕੀਤਾ ਇਹਨੂੰ ਸਹਿਣਾ ਚਾਹੀਦਾ ਕਿ ਸਰਕਾਰ ਦਾ ਸਾਡੇ ਤੇ ਹਮਲਾ, ਕੋਈ ਗੱਲ ਨਹੀਂ, ਤਕੜੇ ਹੋ ਕੇ ਉਹ ਲੜਾਈ ਨਹੀਂ ਛੱਡਾਂਗੇ, ਲੜਾਂਗੇ, ਲੋਕਾਂ 'ਚ ਗੱਲ ਲੈ ਕੇ ਜਾਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਗੱਲਬਾਤ ਕੀਤੀ ਜਿਹੜੇ ਖਨੌਰੀ ਸ਼ੰਭੂ ਮੋਰਚਾ ਦੇ ਮੁੱਖ ਆਗੂ ਕਾਕਾ ਕੋਟੜਾ ਨਾਲ, ਉਹਨਾਂ ਨੇ ਦੱਸਿਆ ਲਗਭਗ ਸ਼ੁਰੂ ਤੋਂ ਲੈ ਕੇ ਹੁਣ ਤੱਕ ਹਰ ਇੱਕ ਸਵਾਲ ਦਾ ਜਵਾਬ ਲਿਆ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਜਥੇਬੰਦੀਆਂ, ਜਿਵੇਂ ਉਹਨਾਂ ਦਾ ਕਹਿਣਾ ਕਿ ਦੁਬਾਰਾ ਇਕੱਠੀਆਂ ਹੋਣਗੀਆਂ ਤੇ ਪੰਜਾਬ ਦੇ ਲਈ ਫਿਰ ਕੋਈ ਵੱਡਾ ਸੰਘਰਸ਼ ਹੋਊਗਾ। ਤਾਂ ਤਦ ਤੱਕ ਦੇਖਦੇ lok awaz tv, ਧੰਨਵਾਦ।